ਮੇਰੇ ਵੱਲੋਂ ਸਭ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ 9 ਅਗਸਤ 2025 ਦਿਨ ਸ਼ਨੀਵਾਰ ਹੈ ਜੀ। ਅੱਜ ਰੱਖੜੀ ਦਾ ਪਵਿੱਤਰ ਤਿਉਹਾਰ ਹੈ ਜੀ। ਮੇਰੇ ਵੱਲੋਂ ਸਭ ਭੈਣ ਭਰਾਵਾਂ ਨੂੰ ਇਸ ਤਿਉਹਾਰ ਮੌਕੇ ਲੱਖ ਲੱਖ ਵਧਾਈ ਹੋਵੇ। ਮੈਂ ਇਸ ਸੰਬੰਧ ਵਿੱਚ ਕੁਝ ਸਤਰਾਂ ਲਿਖੀਆਂ ਹਨ, ਲਓ ਜੀ ਪੇਸ਼ ਹਨ। ਹਰ ਸਾਵਣ ਦੀ ਪੂਰਨਮਾਸ਼ੀ ਨੂੰ ਇਹ ਤਿਉਹਾਰ ਆਉਂਦਾ, ਹਰ ਇੱਕ ਭੈਣ ਭਰਾ ਚਾਵਾਂ ਨਾਲ ਮਨਾਉਂਦਾ। ਭੈਣਾਂ ਆਪਣੇ ਭਰਾਵਾਂ ਦੇ ਗੁੱਟਾਂ ਉੱਪਰ ਰੱਖੜੀ ਸਜਾਉਂਦੀਆਂ, ਉਹਨਾਂ ਦੀਆਂ ਸੁੱਖਾਂ ਜੋ ਹਰ ਵੇਲੇ ਮਨਾਉਂਦੀਆਂ। ਭਰਾ ਵੀ ਦੇਣ ਤੋਹਫੇ ਆਪਣੀ ਸਮਰੱਥਾ ਅਨੁਸਾਰ, ਸਦਾ ਬਣਿਆ ਰਹੇ ਉਹਨਾਂ ਦਾ ਆਪਸੀ ਪਿਆਰ। ਭਰਾ ਹੁੰਦੇ ਹਨ ਭੈਣਾਂ ਦੇ ਸਾਰੀ ਉਮਰ ਦੇ ਮਾਪੇ, ਜਿਨ੍ਹਾਂ ਬਾਝੋਂ ਉਹਨਾਂ ਨੂੰ ਘਰ ਪੇਕਿਆਂ ਦਾ ਸੁੰਨਾ ਜਾਪੇ। ਇਸ ਪਵਿੱਤਰ ਤਿਉਹਾਰ ਨੂੰ ਵਪਾਰ ਨਾ ਬਣਾਓ, ਭੈਣ ਭਰਾਵਾਂ ਦੇ ਰਿਸ਼ਤੇ ਵਿੱਚ ਫਿੱਕ ਨਾ ਪਾਓ। ਭੈਣਾਂ ਦੇ ਦੁੱਖ ਸੁੱਖ ਵਿੱਚ ਸਕਾ ਭਰਾ ਹੀ ਨਾਲ ਖੜ੍ਹਦਾ, ਹੋਰ ਕੋਈ ਵੀ ਰਿਸ਼ਤੇਦਾਰ ਬਾਂਹ ਨਹੀਂ ਫੜਦਾ। ਨਿੱਕੇ ਮੋਟੇ ਗੁੱਸੇ ਗਿਲੇ ਕਰ ਲਓ ਅੱਜ ਸਾਰੇ ਦੂਰ, ਇਸ ਪਵਿੱਤਰ ਰਿਸ਼ਤੇ ਨੂੰ ਕਰ ਦਿਓ ਮਸ਼ਹੂਰ। ਅੱਜ ਦੇ ਇਸ ਤਿਉਹਾਰ ਮੌਕੇ ਸਭ ਭੈਣ ਭਰਾਵਾਂ ਨੂੰ ਮੁਬਾਰਕਬਾਦ। ਨਾਗੀ ਸਾਰੇ ਮਾਣੋ ਤੰਦਰੁਸਤੀ, ਰਹੋ ਖੁਸ਼ ਅਤੇ ਆਬਾਦ। ਧੰਨਵਾਦ ਜੀ, ਸਤਿ ਸ੍ਰੀ ਅਕਾਲ।